ਸਿਹਤ ਵੈਸੇ ਤਾਂ ਉਹਨਾਂ ਦਾ ਮਨ ਚੜ੍ਹਦੀ ਕਲਾ 'ਚ। ਜਿਵੇਂ ਗੁਰਬਾਣੀ ਦਾ ਫੈਸਲਾ ਹੈ ਨਾ, ਮਨ ਨਾ ਡਿਗੈ, ਤਨ ਕਾਹੇ ਕੋ ਡਰਾਏ। ਮਨ ਨਹੀਂ ਡੋਲਦਾ, ਪਰ ਸਰੀਰ ਇਹ ਵੀ ਬਾਣੀ ਵਿੱਚ ਦੱਸਿਆ ਮਹਾਰਾਜ ਨੇ, ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ। ਤੇ ਜੇ ਬੰਦਾ ਅੰਨ ਪਾਣੀ ਛੱਡ ਦੇਵੇ, ਫਿਰ ਦੇਹੀ ਸਾਥ ਛੱਡ ਜਾਂਦੀ ਹੈ ਪਿਆਰਿਓ। ਦੇਹੀ ਤਾਂ ਅੰਨ ਪਾਣੀ ਦੇ ਸਹਾਰੇ ਹੀ ਚੱਲਦੀ ਹੈ। ਤੇ ਅੰਨ ਪਾਣੀ ਛੱਡ ਦਿੱਤਾ ਤੇ ਦੇਹੀ ਸਾਥ ਛੱਡ ਜਾਂਦੀ ਹੈ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬਹਿ ਗਏ। ਬਹੁਤ ਵੱਡਾ ਸੰਕਲਪ ਲਿਆ ਉਹਨਾਂ ਨੇ। ਜਿਸ ਦਿਨ ਬੈਠੇ ਤੇ ਲੱਗਦਾ ਸੀ ਵੀ ਥੋੜੇ ਦਿਨ, ਕੁਝ ਹਫ਼ਤੇ, ਪਰ ਅੱਜ 20 ਦਿਨ ਹੋ ਗਏ। ਬੈਠਿਆਂ ਉਹਨਾਂ ਨੂੰ ਅੰਨ ਪਾਣੀ ਛੱਡ ਕੇ ਡਾਕਟਰਾਂ ਦੀ ਟੀਮ ਵੀ ਆਉਂਦੀ ਹੈ, ਚੈੱਕਅਪ ਕਰਦੀ ਹੈ, ਬੜੀ ਸੰਗਤ ਉਹਨਾਂ ਨੂੰ ਮਿਲਣ ਆਉਂਦੀ ਹੈ, ਦਰਸ਼ਨ ਕਰਨ ਆਉਂਦੀ ਹੈ। ਪਰ ਕਾਹਦੇ ਲਈ? ਸਮਾਜ ਲਈ, ਕਿਸਾਨਾਂ ਲਈ, ਗਰੀਬਾਂ ਲਈ, ਜਿਨ੍ਹਾਂ ਨੇ ਕਿਰਤ ਕਰਕੇ ਛਕਣਾ। 12 ਮੰਗਾਂ ਲੈ ਕੇ ਬੈਠੇ ਔਰ ਮਰਨ ਵਰਤ ਸੰਕਲਪ ਲੈ ਲਿਆ ਕਿ ਉਦੋਂ ਉੱਠਾਂਗੇ ਜਦੋਂ ਮੰਗਾਂ ਪੂਰੀਆਂ ਹੋਣਗੀਆਂ, ਤੇ ਨਹੀਂ ਤਾਂ ਮੌਤ ਨੂੰ ਗਲੇ ਲਗਾ ਲਵਾਂਗੇ, ਮਰਨਾ ਮਨਜ਼ੂਰ ਹੈ। ਤੇ ਸਾਧ ਸੰਗਤ ਮਾਫ ਕਰਿਓ, ਮੋਇਆਂ ਬਾਝ ਨਾ ਮੰਜ਼ਿਲ ਮਿਲਦੀ। ਕਹਿੰਦੇ ਆਸ਼ਿਕ ਆਸ਼ਿਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ, ਆਸ਼ਿਕ ਆਸ਼ਿਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ, ਸਿਰ ਤੋਂ ਪਰੇ ਪ੍ਰੇਮ ਦਾ ਡੇਰਾ, ਕੋਈ ਵਿਰਲਾ ਪਹੁੰਚੇ ਮਰ ਕੇ। ਜਿਹਨੂੰ ਪੰਜਾਬ ਨਾਲ ਆਸ਼ਿਕੀ ਹੋ ਗਈ, ਜਿਹਨੇ ਪੰਜਾਬ ਦੀ ਧਰਤੀ ਨੂੰ ਆਪਣੀ ਮਹਿਬੂਬ ਬਣਾ ਲਿਆ ਕਿ ਇਹ ਧਰਤੀ ਮੇਰਾ ਸਭ ਕੁਝ ਹੈ, ਪੰਜਾਬ ਮੇਰੇ ਲਈ ਸਭ ਕੁਝ ਹੈ, ਕਿਸਾਨੀ ਮੇਰੇ ਲਈ ਸਭ ਕੁਝ ਹੈ।
ਕਿਸਾਨੀ ਨਾਲ ਇੰਨਾ ਪਿਆਰ ਪਾ ਲਿਆ, ਕਿਸਾਨੀ ਨੂੰ ਆਪਣੀ ਮਹਿਬੂਬਾ ਬਣਾ ਲਿਆ ਕਿ ਜੇ ਤੂੰ ਬਚਦੀ ਨਹੀਂ, ਫਿਰ ਸਾਡਾ ਜਿਉਣਾ ਵੀ ਕਿਸੇ ਕੰਮ ਦਾ ਨਹੀਂ। ਤੇ ਕਿਹਦੇ ਲਈ ਬੈਠੇ ਐ? ਸਾਡੇ ਸਾਰਿਆਂ ਲਈ। ਦਿੱਲੀ ਕਿਸਾਨੀ ਮੋਰਚੇ ਲੱਗੇ, ਉੱਥੇ ਵੀ ਦਾਸ ਹਾਜ਼ਰੀ ਲਵਾਈ। ਸਭ ਤੋਂ ਪਹਿਲਾਂ ਪ੍ਰਚਾਰਕਾਂ ਚੋਂ, ਰਾਗੀਆਂ ਚੋਂ, ਮਹਾਂਪੁਰਸ਼ਾਂ ਚੋਂ, ਜਥਿਆਂ ਚੋਂ ਦਾਸ ਪਹੁੰਚਿਆ ਸਭ ਤੋਂ ਪਹਿਲਾਂ। ਤੇ ਇੱਥੇ ਵੀ ਦਾਸ ਅੱਜ ਹਾਜ਼ਰੀ ਲਵਾਉਣ ਆਇਆ, ਕੀਰਤਨ ਕਰਕੇ ਵੀ ਤੇ ਉਸ ਤਰ੍ਹਾਂ ਵੀ। ਮਨ ਕੀਤਾ ਕਿ ਜੋ ਸਾਡਾ ਕਰਮ ਹੈ ਅਸੀਂ ਉਹ ਨਿਭਾ ਕੇ ਆਈਏ, ਜੋ ਸਾਡਾ ਫਰਜ਼ ਹੈ ਅਸੀਂ ਉਹ ਨਿਭਾਈਏ। ਤਾਂ ਸੰਗਤ ਜੀ, ਦਾਸ ਡੱਲੇਵਾਲ ਸਾਹਿਬ ਦੀ ਸਿਹਤ ਦਾ ਪਤਾ ਲੈਣ ਲਈ ਤੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ ਮੋਢੇ ਨਾਲ ਮੋਢਾ ਲਾ ਕੇ ਨਾਲ ਖਲੋਣ ਲਈ ਦਾਸ ਪਹੁੰਚਿਆ ਤੁਹਾਡੇ ਚਰਨਾਂ 'ਚ। ਤੇ ਸਾਡੀ ਜਥੇ ਦੀ ਨਿਮਾਣਿਆਂ ਦੀ ਹਾਜ਼ਰੀ ਤੁਸੀਂ ਲਾ ਲੈਣੀ। ਤੇ ਇਸ ਤੋਂ ਬਾਅਦ ਹੋਰ ਵੀ ਪ੍ਰਚਾਰਕ ਰਾਗੀ ਢਾਡੀ ਹੋਰ ਵੀ ਬਹੁਤ ਆਉਣਗੇ। ਤੇ ਆਪਾਂ ਇਸ ਮੋਰਚੇ ਨੂੰ ਬਹੁਤ ਤਕੜਾ ਕਰਨਾ, ਚੜ੍ਹਦੀ ਕਲਾ ਵਿੱਚ ਇਹ ਮੋਰਚਾ ਹੋਵੇ ਤੇ ਡੱਲੇਵਾਲ ਸਾਹਿਬ ਨੂੰ ਮਹਾਰਾਜ ਤੰਦਰੁਸਤੀਆਂ ਦੇਣ ਤੇ ਲੰਬੀਆਂ ਉਮਰਾਂ ਦੇਣ। ਡਾਕਟਰ ਦੱਸ ਰਹੇ ਸੀ, ਕਹਿੰਦੇ ਹੁਣ ਬਾਹਰੋਂ ਖੁਰਾਕ ਨਹੀਂ ਖਾ ਰਿਹਾ ਸਰੀਰ, ਅੰਦਰੋਂ ਹੀ ਸਰੀਰ ਸਰੀਰ ਨੂੰ ਖਾਣ ਲੱਗ ਪਿਆ, ਸਰੀਰ ਸਰੀਰ ਨੂੰ ਖਾਣ ਲੱਗ ਪਿਆ।